ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਪਚਾਨਵਾਂ ਦਿਨ, ਸੌ ਦਿਨ ਸੌ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਬੀਬੀਆਂ ਲਈ ਖਾਸ ਛੇ ਮੀਟਰ ਦਾ ਰੂਬੀਆ ਵੈਲ ਕੈਮੀਕਲ ਦੇ ਵਿੱਚ ਸੰਪੂਰਨ ਦੁਮਾਲਾ ਸਾਹਿਬ ਜਾਂ ਤੁਸੀਂ ਕੇਸਕੀ ਕਹਿ ਸਕਦੇ ਹੋ, ਉਹ ਸਜਾ ਕੇ ਦਿਖਾਵਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਤੇ ਜਿਹੜੀਆਂ ਵੀ ਬੀਬੀਆਂ ਸਾਡੀ ਵੀਡੀਓਜ਼ ਪਹਿਲੀ ਵਾਰ ਵੇਖ ਰਹੀਆਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਨਵੀਆਂ ਵੀਡੀਓ ਉਹਨਾਂ ਤੱਕ ਪਹੁੰਚਦੀਆਂ ਰਹਿਣ। ਇਹ ਸਾਡਾ ਛੇ ਮੀਟਰ ਰੂਬੀਆ ਵੈਲ ਕੈਮੀਕਲ ਕੱਪੜੇ ਦੇ ਵਿੱਚ ਦੁਮਾਲਾ ਸਾਹਿਬ ਆ, ਜਿਹਨੂੰ ਅਸੀਂ ਤੁਹਾਨੂੰ ਸਜਾ ਕੇ ਦਿਖਾਵਾਂਗੇ। ਬੁੰਗਾ ਸਾਹਿਬ ਲਈ ਕੋਈ ਅਲੱਗ ਤੋਂ ਕੱਪੜਾ ਯੂਜ਼ ਨਹੀਂ ਕਰਨਾ ਹੈਗਾ। ਅਸੀਂ ਪਹਿਲਾਂ ਤਾਂ ਸਿਰ ਦੇ ਵਿਚਕਾਰ ਇਸ ਢੰਗ ਨਾਲ ਅਸੀਂ ਜੂੜਾ ਕਰ ਲੈਣਾ ਆ ਤੇ ਫਿਰ ਉਹਦੇ ਨਾਲ ਹੀ ਇਸੇ ਕੱਪੜੇ ਦਾ ਪਹਿਲਾਂ ਅਸੀਂ ਬੁੰਗਾ ਤਿਆਰ ਕਰਾਂਗੇ। ਉਸ ਤੋਂ ਬਾਅਦ ਚ ਨਾਲ ਹੀ ਦੁਮਾਲਾ ਸਾਹਿਬ ਬਣਨਾ ਸ਼ੁਰੂ ਕਰ ਦੇਵਾਂਗੇ। ਉਸ ਤੋਂ ਪਹਿਲਾਂ ਤੁਸੀਂ ਕੰਘਾ ਸਾਹਿਬ ਨੂੰ ਵੀ ਨਾਲ ਸਜਾ ਲਵਾਂਗੇ। ਬੁੰਗਾ ਸਾਹਿਬ ਅੱਜ ਆਪਣਾ ਅਲੱਗ ਕਿਉਂ ਹੈ ਤੇ ਇਹ ਬੀਬੀਆਂ ਲਈ ਹੀ ਕਿਉਂ ਖਾਸ ਹੈ ਅੱਜ ਦੀ ਵੀਡੀਓ? ਕਿਉਂਕਿ ਦੇਖੋ, ਮੈਂ ਤੁਹਾਨੂੰ ਬੁੰਗਾ ਸਾਹਿਬ ਥੋੜਾ ਪਿੱਛੇ ਨੂੰ ਸਜਾ ਕੇ ਦਿਖਾਵਾਂਗਾ ਤੇ ਜ਼ਿਆਦਾਤਰ ਬੀਬੀਆਂ ਮੈਂ ਦੇਖਿਆ ਹੈ ਇਸੇ ਤਰੀਕੇ ਨਾਲ ਹੀ ਦੁਮਾਲਾ ਸਾਹਿਬ ਜਾਂ ਕੇਸਕੀ ਸਜਾਉਂਦੀਆਂ ਨੇ, ਇਸ ਕਾਰਨ ਇਹ ਵੀਡੀਓ ਉਹਨਾਂ ਲਈ ਖਾਸ ਹੈ। ਦੇਖੋ, ਦੋਨੋਂ ਪੱਲੇ ਬਰਾਬਰ ਕਰਕੇ ਅਸੀਂ ਇਸ ਤਰੀਕੇ ਨਾਲ ਪਹਿਲਾਂ ਤੇਰੀ ਤਹਿ ਮਾਰ ਕੇ ਇਕੱਠਾ ਕੀਤਾ ਕੱਪੜੇ ਨੂੰ। ਪਹਿਲਾਂ ਤਾਂ ਅਸੀਂ ਇਹਨੂੰ ਜੋੜਾ ਸਾਹਿਬ ਦੇ ਦੁਆਲੇ ਲਪੇਟਾਂਗੇ ਐਜ਼ ਏ ਬੁੰਗਾ ਸਾਹਿਬ। ਦੋ ਤਿੰਨ ਵਾਰੀ ਲਪੇਟਣਾ ਹੈ, ਜਿਹਦੇ ਨਾਲ ਆਪਣਾ ਥੋੜਾ ਜਿਹਾ ਉੱਚਾ ਬੁੰਗਾ ਸਾਹਿਬ ਸਜਾ ਹੋ ਜਾਵੇ, ਜਿਹੜਾ ਤੁਹਾਨੂੰ ਬਾਅਦ ਦੇ ਵਿੱਚ ਉੱਪਰ ਨਜ਼ਰ ਆਵੇ, ਕਿਉਂਕਿ ਜ਼ਿਆਦਾਤਰ ਬੀਬੀਆਂ ਇਹੋ ਜਿਹੀ ਗੋਲ ਕੇਸਕੀ ਹੀ ਸਜਾਉਂਦੀਆਂ ਨੇ, ਉਹਨਾਂ ਲਈ ਇਹ ਖਾਸ ਵੀਡੀਓ ਹੈ। ਦੇਖੋ, ਆਪਣਾ ਇਹ ਸੰਪੂਰਨ ਦੁਮਾਲਾ ਸਾਹਿਬ। ਉਸ ਤੋਂ ਬਾਅਦ ਚੋਂ ਤਿੰਨ ਕੁ ਵਾਰੀ ਲਪੇਟਣ ਤੋਂ ਬਾਅਦ ਚੋਂ ਤੁਸੀਂ ਹੌਲੀ ਹੌਲੀ ਮੱਥੇ ਤੇ ਲੈ ਕੇ ਆਣਾ ਹੈ ਬੁੰਗਾ ਸਾਹਿਬ ਨੂੰ। ਇਹਦੇ ਨਾਲ ਮਜ਼ਬੂਤੀ ਥੋੜ੍ਹੀ ਜਿਹੀ ਵਧਣੀ ਸ਼ੁਰੂ ਹੋ ਜਾਵੇਗੀ। ਉਸ ਤੋਂ ਬਾਅਦ 'ਚੋਂ ਇਹਨੂੰ ਘੁਮਾਉਣਾ ਸ਼ੁਰੂ ਕਰਾਂਗੇ ਸਿਰ ਨੂੰ ਲੁਕਾਉਂਦੇ ਹੋਏ। ਇਸ ਤਰੀਕੇ ਨਾਲ ਤੁਸੀਂ ਤਾਂ ਪਹਿਲਾਂ ਇਹਨੂੰ ਲਪੇਟ ਲਿਆ, ਜਦੋਂ ਤੁਹਾਡੀ ਗ੍ਰਿਪ ਸਹੀ ਤਰੀਕੇ ਨਾਲ ਬਣ ਗਈ। ਦੇਖੋ, ਜ਼ਿਆਦਾ ਵੀ ਕੱਪੜਾ ਅਸੀਂ ਉੱਪਰ ਨਹੀਂ ਇਕੱਠਾ ਕਰਨਾ ਕਿਉਂਕਿ ਛੇ ਮੀਟਰ ਲੰਬਾਈ ਹੈ। ਜੇ ਜ਼ਿਆਦਾ ਤੁਸੀਂ ਬੁੰਗਾ ਸਾਹਿਬ ਤੇ ਕੱਪੜਾ ਯੂਜ਼ ਕਰ ਲਿਆ ਤਾਂ ਬਾਅਦ ਦੇ ਵਿੱਚ ਲਪੇਟਣ ਲਈ ਤੁਹਾਡੇ ਕੋਲ ਜ਼ਿਆਦਾ ਕੱਪੜਾ ਨਹੀਂ ਹੋਵੇਗਾ। ਹੁਣ ਕੰਨੀ ਵਾਲੇ ਦੋਨੋਂ ਹਿੱਸੇ ਉੱਪਰ ਬਰਾਬਰ ਕਰਨੇ ਆ। ਬਰਾਬਰ ਕਰਕੇ ਕੱਪੜੇ ਨੂੰ ਇਕੱਠਾ ਕਰਕੇ ਇੱਕ ਟਾਈਟ ਪੱਲਾ ਰੱਖਣਾ ਮੱਥੇ ਦੇ ਦੁਆਲੇ, ਜਿਹਦੇ ਨਾਲ ਗ੍ਰਿਪ ਹੋਰ ਜ਼ਿਆਦਾ ਮਜ਼ਬੂਤ ਹੋ ਜਾਵੇਗੀ। ਇਹ ਪੱਲਾ ਤੁਹਾਡਾ ਐਨ ਮੱਥੇ ਦੇ ਬਰਾਬਰ ਪਿੱਛੇ ਤੱਕ ਘੁੰਮਣਾ ਚਾਹੀਦਾ ਤੇ ਸਾਰੇ ਕੇਸ ਇਹਦੇ ਅੰਦਰ ਕਰ ਦੇਣੇ ਆ। ਹੁਣ ਇਸ ਤੋਂ ਬਾਅਦ 'ਚ ਜਿਹੜਾ ਪੱਲਾ ਘੁਮਾਉਣਾ ਹੈ ਤੁਸੀਂ, ਉਹਦੇ ਨਾਲ ਤੁਸੀਂ ਮੱਥੇ ਤੋਂ ਪੱਲਾ ਲੈ ਕੇ ਆਉਣਾ ਆ ਤੇ ਉਹਦੇ ਨਾਲ ਤੁਸੀਂ ਸਿਰ ਢੱਕਣਾ ਆ। ਦੇਖੋ, ਮੈਂ ਤੁਹਾਨੂੰ ਕਰਕੇ ਦਿਖਾਊਂਗਾ। ਇਹ ਦੋਹਰਾ ਹੀ ਕੱਪੜਾ ਆ ਜਿਹਨੂੰ ਆਪਾਂ ਲੈ ਕੇ ਗਏ ਆ। ਇਹਦੇ ਨਾਲ ਗ੍ਰਿਪ ਹੋਰ ਮਜ਼ਬੂਤ ਹੋ ਜਾਏਗੀ ਤੇ ਸਿਰ ਇੱਕ ਵਾਰੀ ਆਪਣਾ ਡਬਲ ਢਕਿਆ ਜਾਵੇਗਾ। ਹੁਣ ਦੇਖੋ ਕਿੱਦਾਂ ਮੈਂ ਇਹਨੂੰ ਕਰ ਲਿਆ ਨਾ ਇਕੱਠਾ ਪਿੱਛੋਂ ਜੀ। ਹੁਣ ਤੁਹਾਡਾ ਬੁੰਗਾ ਸਾਹਿਬ ਜ਼ਿਆਦਾ ਉੱਚਾ ਵੀ ਨਹੀਂ ਹੈਗਾ ਤੇ ਗੋਲ ਰਹੇਗਾ ਪੂਰਾ। ਦੋਨਾਂ ਸਾਈਡਾਂ ਤੋਂ ਕੱਪੜਾ ਇਸ ਤਰੀਕੇ ਨਾਲ ਅੰਦਰ ਕਰ ਲੈਣਾ ਆ, ਫਿਰ ਕੱਪੜੇ ਨੂੰ ਖਿੱਚ ਕੇ ਪਿੱਛੋਂ ਦੀ ਅੰਦਰ ਕਰਾਂਗੇ। ਦੇਖੋ, ਦੋਨਾਂ ਸਾਈਡਾਂ ਤੋਂ ਕੱਪੜਾ ਅੰਦਰ ਕਰਕੇ ਇਸ ਤਰੀਕੇ ਨਾਲ ਮੈਂ ਘੁਮਾ ਲਿਆ ਹੋਇਆ। ਘੁਮਾ ਕੇ ਕੱਪੜੇ ਨੂੰ ਫੜਾਂਗੇ, ਖਿੱਚ ਲਵਾਂਗੇ। ਜਿਹੜੇ ਵੀ ਵੱਟ ਨੇ ਉਹ ਨੀਚੇ ਕੱਢਣ ਦੀ ਜ਼ਿਆਦਾ ਕੋਸ਼ਿਸ਼ ਕਰਨੀ ਆ। ਦੇਖ ਲਿਓ, ਆਪਣਾ ਸਿਰ ਪੂਰਾ ਢਕਿਆ ਹੋਣਾ ਚਾਹੀਦਾ ਆ। ਇਹਨੂੰ ਅਸੀਂ ਦੁਬਾਰਾ ਬਾਅਦ ਦੇ ਵਿੱਚ ਵੀ ਇੱਕ ਵਾਰ ਹੋਰ ਢੱਕ ਕੇ ਦਿਖਾਵਾਂਗੇ ਤੇ ਦੇਖ ਲੈਣਾ ਬੁੰਗਾ ਸਾਹਿਬ ਤੁਹਾਡਾ ਗੋਲ ਹੋਵੇ, ਜ਼ਿਆਦਾ ਢਿੱਲਾ ਕੱਪੜਾ ਬਾਹਰ ਨਾ ਹੋਵੇ ਕਿਤੋਂ ਵੀ, ਇਸ ਗੱਲ ਨੂੰ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ ਆ। ਜਿੱਥੇ ਵੀ ਤੁਹਾਨੂੰ ਢਿੱਲਾ ਮੱਠਾ ਕੱਪੜਾ ਲੱਗਦਾ ਹੈ, ਉੱਥੋਂ ਦੀ ਕੱਪੜਾ ਥੋੜ੍ਹਾ ਜਿਹਾ ਅੰਦਰ ਕਰ ਦੇਣਾ ਆ। ਦੁਮਾਲਾ ਸਾਹਿਬ ਦੀ ਨਾਲ ਦੀ ਨਾਲ ਸਿੱਧੀ ਜਿਹੀ ਪੂਣੀ ਕਰਾਂਗੇ। ਕੰਨੀ ਵਾਲੇ ਦੋਨੋਂ ਪੱਲੇ ਅਸੀਂ ਬਰਾਬਰ ਕਰ ਲੈਣੇ ਨੇ। ਉਸ ਤੋਂ ਬਾਅਦ ਚੋਂ ਨੀਚੇ ਹਮੇਸ਼ਾ ਟਾਈਟ ਵਾਲਾ ਪੱਲਾ ਰੱਖਣਾ ਆ। ਹੁਣ ਤੁਸੀਂ ਕੰਨ ਢੱਕਣੇ ਨੇ। ਕੰਨ ਤੁਸੀਂ ਲੋੜ ਅਨੁਸਾਰ ਢੱਕ ਸਕਦੇ ਹੋ। ਜ਼ਿਆਦਾਤਰ ਬੀਬੀਆਂ ਅੱਧੇ ਨਾਲੋਂ ਥੋੜ੍ਹੇ ਜਿਹੇ ਕੰਨ ਢੱਕਦੀਆਂ ਹੁੰਦੀਆਂ ਨੇ।
ਅਸੀਂ ਵੀ ਤੁਹਾਨੂੰ ਉਸੇ ਤਰੀਕੇ ਨਾਲ ਕੰਨ ਢੱਕ ਕੇ ਦਿਖਾਵਾਂਗੇ। ਮੱਥੇ ਤੋਂ ਇਸ ਪੱਲੇ ਨੂੰ ਥੋੜਾ ਗੋਲਾਈ ਦੇ ਵਿੱਚ ਲੈ ਕੇ ਜਾਵਾਂਗੇ ਉੱਪਰੋਂ, ਤਾਂ ਜੋ ਆਪਣਾ ਥੋੜਾ ਜਿਹਾ ਉੱਚਾ ਹੋਵੇ ਮੋਹਰਲੇ ਹਿੱਸੇ ਤੋਂ ਦੁਮਾਲਾ ਸਾਹਿਬ। ਤੇ ਕੰਨ ਅਸੀਂ ਦੋਨੋਂ ਬਰਾਬਰ ਢੱਕਣੇ ਨੇ। ਅੱਧੇ ਢੱਕਣੇ ਆ ਕੰਨ ਅੱਧੇ ਢੱਕ ਲਓ, ਪੂਰੇ ਢੱਕਣੇ ਆ ਪੂਰੇ ਢੱਕ ਲਓ, ਇਹ ਤੁਹਾਡੀ ਮਰਜ਼ੀ ਹੈ। ਬਾਕੀ ਜਿਸ ਹਿਸਾਬ ਨਾਲ ਬੀਬੀਆਂ ਸਜਾਉਂਦੀਆਂ ਨੇ, ਮੈਂ ਉਸੇ ਤਰੀਕੇ ਨਾਲ ਇਹ ਕੇਸਕੀ ਤੁਹਾਨੂੰ ਸਜਾ ਕੇ ਦਿਖਾਊਂਗਾ। ਤੁਸੀਂ ਕੇਸਕੀ ਕਹਿ ਲਓ ਭਾਵੇਂ ਦੁਮਾਲਾ ਸਾਹਿਬ ਕਹਿ ਲਓ, ਸਾਈਜ਼ ਦੇ ਵਿੱਚ ਛੋਟਾ ਹੋਣ ਦੇ ਕਾਰਨ ਮੈਂ ਵਿੱਚ ਵਿੱਚ ਕੇਸਕੀ ਸ਼ਬਦ ਦਾ ਯੂਜ਼ ਕਰ ਰਿਹਾ ਹੈਗਾ। ਤੇ ਇਸ ਤੋਂ ਬਾਅਦ ਚੋਂ ਦੋਨੋਂ ਪੱਲੇ ਬਰਾਬਰ ਕਰਕੇ ਕੰਨੀ ਵਾਲੇ ਉੱਪਰ ਨੂੰ ਪਿੱਛੋਂ ਜੀ ਨੀਚੇ ਜੀ ਇੱਕ ਪੱਲਾ ਲੈ ਕੇ ਆਉਣਾ ਆ, ਜਿਹਦੇ ਵਿੱਚ ਸਿੱਧੇ ਸਿੱਧੇ ਵੱਟ ਰੱਖਣੇ ਨੇ। ਉਸ ਤੋਂ ਬਾਅਦ ਚੋਂ ਇਹਨੂੰ ਖਿੱਚ ਕੇ ਲਾਉਣਾ ਆ। ਦੁਮਾਲਾ ਸਾਹਿਬ ਤੁਹਾਡਾ ਆਪਣੀ ਜਗ੍ਹਾ ਤੇ ਟਿਕਿਆ ਹੋਣਾ ਚਾਹੀਦਾ ਹੈ। ਸਿੱਧੇ ਸਿੱਧੇ ਜੇ ਵੱਟ ਪਾਉਣੇ ਨੇ, ਹੌਲੀ ਹੌਲੀ ਪੱਲੇ ਤੁਸੀਂ ਉੱਪਰ ਨੂੰ ਲੈ ਕੇ ਜਾਣੇ ਨੇ, ਜਿੱਦਾਂ ਮੈਂ ਤੁਹਾਨੂੰ ਲਿਜਾ ਕੇ ਦਿਖਾ ਰਿਹਾ ਨਾ। ਇਹਦੇ ਨਾਲ ਗੋਲ ਸ਼ੇਪ ਆਵੇਗੀ ਤੇ ਨਾ ਹੀ ਜ਼ਿਆਦਾ ਵੱਡਾ ਲੱਗੇਗਾ ਦੁਮਾਲਾ ਸਾਹਿਬ। ਕਰ ਤਾਂ ਅਸੀਂ ਇਹ ਵੀ ਸਕਦੇ ਸੀਗੇ ਕਿ ਨੀਚੇ ਜੀ ਬੁੰਗਾ ਸਾਹਿਬ ਥੋੜਾ ਵੱਡਾ ਸਜਾ ਕੇ ਇਹਨੂੰ ਹੋਰ ਉੱਚਾ ਕਰ ਸਕਦੇ ਸੀਗੇ, ਬਟ ਉਹ ਸਾਈਜ਼ ਜ਼ਿਆਦਾ ਵੱਡਾ ਹੋ ਜਾਣਾ ਸੀਗਾ। ਅੱਜ ਦੀ ਵੀਡੀਓ ਬੀਬੀਆਂ ਲਈ ਕੁਝ ਖਾਸ ਹੈ, ਇਸ ਲਈ ਮੈਂ ਇਹ ਵੀਡੀਓ ਪੋਸਟ ਕਰ ਰਿਹਾ ਹੈਗਾ। ਹੁਣ ਦੇਖੋ, ਅਸੀਂ ਪਿੱਛੋਂ ਜੀ ਫਿਰ ਇਸੇ ਤਰੀਕੇ ਨਾਲ ਪੱਲੇ ਫੋਲਡ ਕੀਤੇ ਆ, ਦੋਨੋਂ ਪੱਲੇ ਬਰਾਬਰ ਕਰਕੇ ਨਿਚਲੇ ਹਿੱਸੇ ਦੇ ਟਾਈਟ ਪੱਲਾ ਰੱਖ ਕੇ ਇਹਨੂੰ ਥੋੜਾ ਜਿਹਾ ਉੱਚਾ ਲਗਾਵਾਂਗੇ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਵੱਟ ਪਾ ਕੇ ਇਹਨਾਂ ਦੁਬਾਰਾ ਸਿਰ ਨੂੰ ਫੇਰ ਢਕਾਂਗੇ। ਜਿੰਨੀ ਜ਼ਿਆਦਾ ਵਾਰ ਅਸੀਂ ਸਿਰ ਨੂੰ ਢੱਕਦੇ ਹਾਂ, ਉਹਦੇ ਨਾਲ ਹੀ ਬੁੰਗਾ ਸਾਹਿਬ ਦੀ ਗੋਲਾਈ ਆ ਉਹ ਜ਼ਿਆਦਾ ਵਧੀਆ ਆਉਂਦੀ ਹੈ। ਤੇ ਨਿਚਲੇ ਪਾਸੇ ਖਿੱਚਵਾਂ ਪੱਲਾ ਹੋਣਾ ਚਾਹੀਦਾ ਹੈ ਤੇ ਪਿੱਛੇ ਤੱਕ ਪੱਲੇ ਨੂੰ ਖੋਲ ਕੇ ਰੱਖਣਾ ਆ। ਮੋਹਰਲੇ ਹਿੱਸੇ ਤੇ ਜ਼ਿਆਦਾ ਵੱਟ ਨਹੀਂ ਹੋਣੇ ਚਾਹੀਦੇ। ਉੱਪਰਲੇ ਹਿੱਸੇ ਦੀ ਗੱਲ ਕਰ ਰਿਹਾ, ਜਿੱਥੋਂ ਜੀ ਆਪਾਂ ਸਿਰ ਨੂੰ ਢੱਕ ਰਹੇ ਹਾਂ, ਇਸ ਹਿੱਸੇ ਤੋਂ ਫੜ ਕੇ ਪੱਲੇ ਨੂੰ ਖਿੱਚ ਕੇ ਚੰਗੀ ਤਰ੍ਹਾਂ ਪਿੱਛੇ ਤੱਕ ਕਰ ਲੈਣਾ। ਇਸ ਸਾਈਡ ਤੋਂ ਸੱਜੇ ਪਾਸੇ ਵੀ ਕੱਪੜਾ ਅੰਦਰ ਕਰਾਂਗੇ, ਖੱਬੇ ਪਾਸਿਓਂ ਵੀ। ਇਹਦੇ ਨਾਲ ਜਿਹੜੇ ਵੱਟ ਨੇ ਉਹ ਸਾਈਡਾਂ ਨੂੰ ਨਿਕਲ ਜਾਂਦੇ ਨੇ ਤੇ ਪਿਛਲੇ ਵੱਟ ਪਿੱਛੇ ਨੂੰ ਚੱਲ ਜਾਣਗੇ। ਉੱਪਰ ਸਿਰ ਦੇ ਕੋਲ ਤੁਹਾਨੂੰ ਕੋਈ ਜ਼ਿਆਦਾ ਵੱਟ ਨਹੀਂ ਦਿਸਣਗੇ। ਇਸ ਤੋਂ ਬਾਅਦ ਚੋਂ ਸਿੱਧਾ ਪੱਲਾ ਫੜਿਓ, ਜਿੰਨੇ ਵੀ ਵੱਟ ਨੇ ਉਹਨਾਂ ਨੂੰ ਸਿੱਧਾ ਕਰਕੇ ਢਿੱਲੇ ਮੱਠੇ ਕੱਪੜੇ ਨੂੰ ਇਸ ਪੱਲੇ ਦੇ ਨੀਚੇ ਦੇ ਦੇਣਾ ਆ। ਉਸ ਤੋਂ ਬਾਅਦ ਚ ਤੁਸੀਂ ਇਸ ਪੱਲੇ ਨੂੰ ਅੱਗੇ ਖਿੱਚ ਕੇ ਲਾਣਾ ਆ। ਦੇਖਿਓ, ਇਹਦੇ ਵਿੱਚ ਵੀ ਟਾਈਟ ਪੱਲੇ ਹੀ ਹੋਣੇ ਚਾਹੀਦੇ ਨੇ ਨਿਚਲੇ ਹਿੱਸੇ ਤੇ। ਤੇ ਜਿੰਨੇ ਵੀ ਪੱਲੇ ਤੁਹਾਡੇ ਹੁਣ ਆਉਣਗੇ, ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਪਹਿਲਾਂ ਤਾਂ ਦੋਨੋਂ ਕੰਨੀ ਵਾਲੇ ਪੱਲੇ ਉਸੇ ਤਰੀਕੇ ਨਾਲ ਬਰਾਬਰ ਕਰ ਲੈਣੇ ਨੇ। ਬਰਾਬਰ ਕਰਕੇ ਟਾਈਟ ਪੱਲਾ ਨੀਚੇ ਫੜਦੇ ਹੋਏ ਜਿਹੜਾ ਪਿਛਲੇ ਹਿੱਸੇ ਤੋਂ ਆਹ ਪੱਲਾ ਬਾਹਰ ਆ ਰਿਹਾ ਹੈ, ਇਹਨੂੰ ਵੀ ਅੰਦਰ ਕਰ ਦੇਣਾ ਹੈ। ਫਿਰ ਇਸ ਪੱਲੇ ਨੂੰ ਖਿੱਚ ਕੇ ਤੇ ਟਾਈਟ ਕਰਕੇ ਲਾਣਾ ਆ। ਇਹਦੇ ਵਿੱਚ ਵੀ ਸਿੱਧੇ ਸਿੱਧੇ ਵੱਟ ਹੋਣੇ ਚਾਹੀਦੇ ਨੇ। ਧਿਆਨ ਨਾਲ ਇਸ ਪੱਲੇ ਨੂੰ ਟਿਕਾ ਕੇ ਲਾਣਾ ਆ, ਢਿੱਲਾ ਨਹੀਂ ਹੋਣਾ ਚਾਹੀਦਾ ਨਿਚਲੇ ਹਿੱਸੇ ਤੋਂ। ਉੱਪਰਲੇ ਹਿੱਸੇ ਤੋਂ ਥੋੜਾ ਜਿਹਾ ਗੋਲ ਕਰਾਂਗੇ ਦੁਮਾਲਾ ਸਾਹਿਬ ਨੂੰ, ਖਿੱਚ ਖਿੱਚ ਕੇ ਹੀ ਸਾਰੇ ਪੱਲੇ ਲਗਾਉਣੇ ਨੇ। ਹੌਲੀ ਹੌਲੀ ਅਸੀਂ ਦੁਮਾਲਾ ਸਾਹਿਬ ਉੱਪਰ ਲੈ ਜਾਂਦੇ ਜਾਵਾਂਗੇ। ਇਹਦੇ ਨਾਲ ਆਪਣਾ ਗੋਲ ਦੁਮਾਲਾ ਸਾਹਿਬ ਸਜਾ ਹੋ ਜਾਵੇਗਾ, ਇਹ ਟਾਈਟ ਵੀ ਰਵੇਗਾ ਤੇ ਜ਼ਿਆਦਾ ਵੱਡਾ ਵੀ ਨਹੀਂ ਲੱਗੇਗਾ। ਦੇਖੋ, ਇਹਨਾਂ ਦੇ ਵਿੱਚ ਮੈਂ ਤਿੰਨ ਚਾਰ ਵੱਟ ਹੀ ਪਾ ਰਿਹਾ ਕਿਉਂਕਿ ਜ਼ਿਆਦਾ ਉੱਪਰ ਤੱਕ ਨਹੀਂ ਲੈ ਕੇ ਜਾਣਾ ਹੈਗਾ। ਨਾਲ ਨਾਲ ਦੱਬ ਕੇ ਗੋਲ ਸ਼ੇਪ ਕਰ ਰਿਹਾ ਮੈਂ। ਪਿੱਛੋਂ ਜੀ ਲੜ ਨੂੰ ਹਮੇਸ਼ਾ ਖਿੱਚ ਕੇ ਰੱਖਦਾ ਪਿਆ ਆ, ਕੋਈ ਵੀ ਜਿਹੜਾ ਨੀਚੇ ਕੋਈ ਐਕਸਟਰਾ ਪੱਲਾ ਨਹੀਂ ਦਿਖਦਾ ਹੈਗਾ। ਹੁਣ ਅਸੀਂ ਦੋਨੋਂ ਪੱਲੇ ਫੇਰ ਬਰਾਬਰ ਕਰਾਂਗੇ ਉਸੇ ਤਰੀਕੇ ਨਾਲ, ਕੰਨੀ ਵਾਲੇ ਹਿੱਸੇ ਉੱਪਰ ਕਰਕੇ ਨੀਚੇ ਸਾਂਝਾ ਹਿੱਸਾ ਰੱਖ ਕੇ ਪਿੱਛੋਂ ਜੀ ਲੜ ਨੂੰ ਟਾਈਟ ਕਰਦੇ ਹੋਏ ਇਸ ਤਰੀਕੇ ਨਾਲ ਥੋੜਾ ਉੱਚਾ ਲਾਵਾਂਗੇ ਇਸ ਪੱਲੇ ਨੂੰ। ਇਹਦੇ ਵਿੱਚ ਵੀ ਅਸੀਂ ਉਸੇ ਤਰੀਕੇ ਨਾਲ ਹੀ ਵੱਟ ਪਾਉਣੇ ਨੇ, ਸਿੱਧੇ ਸਿੱਧੇ ਵੱਟ ਹੋਣ। ਉਹ ਵਾਲੇ ਵੱਟ ਨਹੀਂ ਪਾਣੇ ਹੈਗੇ ਜਿਹੜੇ ਬਰੀਕ ਜਿਹੇ ਹੁੰਦੇ ਆ, ਇਹਦੇ ਵਿੱਚ ਸਿੱਧੇ ਸਿੱਧੇ ਹੀ ਵੱਟ ਜ਼ਿਆਦਾ ਸੋਹਣੇ ਲੱਗਣਗੇ। ਕਈ ਬੀਬੀਆਂ ਦੇ ਮੈਂ ਸਜਾਇਆ ਦੇਖਿਆ ਤੇ ਇਹੋ ਜਿਹਾ ਹੀ ਸੋਹਣਾ ਲੱਗਦਾ ਇਹ।
ਤੇ ਇਸ ਤੋਂ ਬਾਅਦ ਚੋਂ ਆਖਰੀ ਪੱਲੇ ਦੇ ਵਿੱਚ ਇਸ ਤਰੀਕੇ ਨਾਲ ਸੈੱਟ ਕਰਦੇ ਹੋਏ ਇਹਨੂੰ ਸਹੀ ਤਰੀਕੇ ਨਾਲ ਆਪਣੀ ਜਗ੍ਹਾ ਤੇ ਲਗਾਉਣਾ ਆ, ਗੋਲ ਕਰਕੇ ਲਗਾਉਣਾ ਆ, ਪਿੱਛੇ ਤੱਕ ਸਿੱਧਾ ਲੈ ਕੇ ਜਾ ਕੇ ਬਾਕੀ ਕੱਪੜੇ ਨੂੰ ਅੰਦਰ ਕਰਾਂਗੇ। ਉੱਪਰੋਂ ਜੀ ਥੋੜ੍ਹਾ ਥੋੜ੍ਹਾ ਅੰਦਰ ਨੂੰ ਫੋਲਡ ਕਰਦੇ ਜਾਵਾਂਗੇ ਤੇ ਪਿੱਛੇ ਨੂੰ ਜਾਣਾ ਹੈ ਇਸ ਜਗ੍ਹਾ ਤੋਂ। ਦੇਖੋ ਗੁਲਾਈ ਲੱਗਦੀ ਪਈ ਨਾ ਪਿੱਛੇ ਨੂੰ ਦੁਮਾਲਾ ਸਾਹਿਬ ਦੀ, ਤਾਈਓ ਮੈਂ ਬੁੰਗਾ ਸਾਹਿਬ ਅੱਜ ਥੋੜ੍ਹਾ ਪਿੱਛੇ ਨੂੰ ਸਜਾਇਆ ਤਾਂ ਜੋ ਦੁਮਾਲਾ ਸਾਹਿਬ ਦੀ ਗੁਲਾਈ ਪਿੱਛੇ ਨੂੰ ਜਾਵੇ, ਦੇਖਣ ਨੂੰ ਸਾਹਮਣੇੋਂ ਵੀ ਗੋਲ ਲੱਗੇ ਤੇ ਉੱਪਰ ਨੂੰ ਜਾਵੇ ਥੋੜ੍ਹਾ ਜਿਹਾ, ਸਿਰ ਤੋਂ ਮੱਥੇ ਨੂੰ ਗੁਲਾਈ ਦੇ ਵਿੱਚ ਪਿੱਛੇ ਨੂੰ ਜਾਵੇ। ਇਹੋ ਜਿਹਾ ਹੀ ਹੁੰਦਾ ਹੈ ਦੁਮਾਲਾ ਸਾਹਿਬ। ਮੈਂ ਬੀਬੀਆਂ ਦਾ ਦੇਖਿਆ ਗੋਲ ਸ਼ੇਪ ਦੇ ਵਿੱਚ ਹੁੰਦਾ ਜਿਹੜਾ, ਤੇ ਮੈਂ ਤੁਹਾਨੂੰ ਇਹ ਪੂਰੀ ਡਿਟੇਲ ਦੇ ਵਿੱਚ ਦਿੱਤਾ ਹੈ। ਜਿਹੜੀਆਂ ਬੀਬੀਆਂ ਇਹ ਸਜਾਉਣ ਦੀਆਂ ਚਾਹਵਾਨ ਨੇ, ਇਹ ਅੱਜ ਉਹਨਾਂ ਲਈ ਖਾਸ ਵੀਡੀਓ ਸੀਗੀ। ਬਾਕੀ ਬਚਦੇ ਕੱਪੜੇ ਨੂੰ ਤੁਸੀਂ ਇਸ ਜਗ੍ਹਾ ਤੇ ਅੰਦਰ ਕਰ ਦੇਣਾ ਆ। ਹੁਣ ਜਿਹੜੀ ਕੋਈ ਕਮੀ ਪੇਸ਼ੀ ਲੱਗੇ ਤੁਸੀਂ ਉਹ ਦੂਰ ਕਰ ਸਕਦੇ ਹੋ, ਜਾਂ ਤਾਂ ਤੁਹਾਨੂੰ ਗੁਲਾਈ ਘੱਟ ਲੱਗੇ ਤਾਂ ਥੋੜ੍ਹਾ ਉੱਪਰ ਜੀ ਦੁਮਾਲਾ ਸਾਹਿਬ ਨੂੰ ਗੋਲ ਕਰ ਸਕਦੇ ਹੋ, ਜੇ ਕਿਤੋਂ ਜ਼ਿਆਦਾ ਬਾਹਰ ਨੂੰ ਲੱਗੇ ਉੱਥੋਂ ਹੀ ਦੱਬ ਸਕਦੇ ਹੋ। ਉੱਪਰਲੇ ਹਿੱਸੇ ਤੋਂ ਵੀ ਤੁਸੀਂ ਦੇਖੋ ਨਾਲ ਦੀ ਨਾਲ ਗੁਲਾਈ ਪੂਰੀ ਆ ਉੱਪਰ, ਪਰ ਜ਼ਿਆਦਾ ਉੱਚਾ ਨਹੀਂ ਹੈਗਾ ਆਪਣਾ ਬੁੰਗਾ ਸਾਹਿਬ। ਤੇ ਹੁਣ ਤੁਸੀਂ ਸ਼ੇਪ ਨੂੰ ਸਹੀ ਤਰੀਕੇ ਨਾਲ ਦੇਖਦੇ ਹੋਏ ਉਸ ਤੋਂ ਬਾਅਦ 'ਚੋਂ ਕੋਈ ਵੀ ਨਿੱਕੀ ਮੋਟੀ ਕਮੀ ਪੇਸ਼ੀ ਰਹਿੰਦੀ ਹੈ ਜਾਂ ਤੁਹਾਨੂੰ ਲੱਗਣ ਕੰਨ ਬਰਾਬਰ ਨਹੀਂ ਹੈਗੇ ਤਾਂ ਕੰਨਾਂ ਨੂੰ ਬਰਾਬਰ ਕਰਾਂਗੇ ਦੋਨਾਂ ਹਿੱਸਿਆਂ ਤੋਂ। ਸਿਲਾਈ ਨਾਲ ਉੱਪਰਲੇ ਜਿਹੜੇ ਥੋੜ੍ਹੇ ਥੋੜ੍ਹੇ ਵੱਟ ਦਿਖ ਰਹੇ ਨੇ ਮੋਹਲੇ ਹਿੱਸੇ ਤੱਕ, ਇਹਨਾਂ ਨੂੰ ਪਿੱਛੇ ਤੱਕ ਕੱਢ ਦੇਵਾਂਗੇ ਤੇ ਮੋਹਲੇ ਹਿੱਸੇ ਤੋਂ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਮੋਹਲੇ ਜਿਹੜੇ ਸਿੱਧੇ ਸਿੱਧੇ ਵੱਟ ਨੇ ਇਹਨਾਂ ਨੂੰ ਸਾਫ਼ ਕਰਾਂਗੇ, ਥੋੜ੍ਹੇ ਥੋੜ੍ਹੇ ਉੱਪਰ ਕਰਾਂਗੇ। ਗੁਲਾਈ ਨੂੰ ਹੋਰ ਵਧਾ ਸਕਦੇ ਹੋ ਤੁਸੀਂ ਇਸ ਜਗ੍ਹਾ ਤੋਂ ਸਿਲਾਈ ਫੇਰ ਕੇ। ਕੇਸਾਂ ਨੂੰ ਵੀ ਚੰਗੀ ਤਰ੍ਹਾਂ ਅੰਦਰ ਕਰਾਂਗੇ। ਸਾਡੇ ਇਸ ਚੈਨਲ ਤੇ ਤੁਸੀਂ ਮੁੰਡਿਆਂ ਲਈ ਤਾਂ ਦਸਤਾਰਾਂ ਤੇ ਦੁਮਾਲਾ ਸਾਹਿਬ ਤੇ ਸੈਲੀਬ੍ਰਿਟੀ ਟਾਈਪ ਦੀਆਂ ਦਸਤਾਰਾਂ ਦੀਆਂ ਵੀਡੀਓ ਦੇਖੀਆਂ ਹੋਣਗੀਆਂ। ਅਸੀਂ ਬੀਬੀਆਂ ਲਈ ਵੀ ਦੁਮਾਲਾ ਸਾਹਿਬ ਦੀਆਂ ਵੀਡੀਓਜ਼ ਪੋਸਟ ਕਰਦੇ ਹਾਂ ਮੇਰੇ ਵੀਰੋ। ਜਿਹੜੀਆਂ ਵੀ ਬੀਬੀਆਂ ਭੈਣਾਂ ਸਾਡੀ ਵੀਡੀਓਜ਼ ਦੇਖਦੀਆਂ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਕਿਉਂਕਿ ਉਹਨਾਂ ਲਈ ਵੀ ਅਸੀਂ ਨਵੇਂ-ਨਵੇਂ ਟਿਊਟੋਰੀਅਲ ਲੈ ਕੇ ਆਉਂਦੇ ਰਵਾਂਗੇ। ਸਾਡੇ ਨਾਲ ਜੁੜੇ ਰਹੋ, ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਦੂਜੇ ਸ਼ੀਸ਼ੇ ਨਾਲ ਦੇਖ ਕੇ ਜੇਕਰ ਤੁਹਾਨੂੰ ਕੋਈ ਕਮੀ ਪੇਸ਼ੀ ਲੱਗੇ ਤਾਂ ਉਹਨੂੰ ਤੁਸੀਂ ਹੁਣੇ ਦੂਰ ਕਰ ਸਕਦੇ ਹੋ। ਇਹ ਚੀਜ਼ਾਂ ਕਰਨ ਲਈ ਤੁਹਾਨੂੰ ਥੋੜ੍ਹਾ ਟਾਈਮ ਲੱਗ ਸਕਦਾ ਆ, ਜਾਂ ਜਦੋਂ ਤੁਸੀਂ ਦੂਜੇ ਸ਼ੀਸ਼ੇ ਦੇਖੋਗੇ ਨਾ ਤੁਹਾਨੂੰ ਥੋੜ੍ਹੀ ਜਿਹੀ ਕਨਫਿਊਜ਼ਨ ਹੋ ਸਕਦੀ ਹੈ ਸਿਲਾਈ ਫੇਰਨ ਦੇ ਵਿੱਚ। ਜਿੱਦਾਂ ਜਿੱਦਾਂ ਤੁਸੀਂ ਪ੍ਰੈਕਟਿਸ ਕਰੋਗੇ ਤੁਹਾਨੂੰ ਇਹਨਾਂ ਦੇ ਵਿੱਚ ਮਹਾਰਤ ਹਾਸਲ ਹੁੰਦੀ ਜਾਵੇਗੀ। ਉੱਪਰਲੇ ਹਿੱਸੇ ਤੋਂ ਦੇਖੋ ਤੁਸੀਂ ਚੰਗੀ ਤਰ੍ਹਾਂ ਗੁਲਾਈ ਨੂੰ ਬਣਾਉਂਦੇ ਹੋਏ ਹਰ ਇੱਕ ਹਿੱਸੇ ਤੋਂ ਸਹੀ ਕਰਨਾ ਆ। ਉਸ ਤੋਂ ਬਾਅਦ 'ਚ ਅਸੀਂ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਸਤਾਰ ਦੇ ਦਰਸ਼ਨ ਕਰਾਵਾਂਗੇ। ਹੁਣ ਦੇਖੋ ਜੀ ਤੁਸੀਂ ਫਰੰਟ ਤੋਂ ਲੱਗ ਰਹੇ ਨਾ ਗੋਲ ਸ਼ੇਪ ਦੇ ਵਿੱਚ ਦੁਮਾਲਾ ਸਾਹਿਬ। ਜੇਕਰ ਬੀਬੀਆਂ ਨੂੰ ਵੀ ਕਿਸੇ ਅਲੱਗ ਪ੍ਰਕਾਰ ਦੀ ਦਸਤਾਰ ਅਤੇ ਦੁਮਾਲਾ ਸਾਹਿਬ ਦੀ ਵੀਡੀਓ ਚਾਹੀਦੀ ਹੈ ਤਾਂ ਉਹ ਕਮੈਂਟ ਕਰ ਸਕਦੇ ਨੇ ਕਿ ਕਿਹਨਾਂ ਵਰਗੀ ਉਹਨਾਂ ਨੂੰ ਦਸਤਾਰ ਜਾਂ ਦੁਮਾਲਾ ਸਾਹਿਬ ਦੀ ਵੀਡੀਓ ਚਾਹੀਦੀ ਹੈ, ਤੇ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਉਹਨੂੰ ਜਲਦੀ ਤੋਂ ਜਲਦੀ ਪੋਸਟ ਕਰਨ ਦੀ। ਅੱਜ ਸਾਨੂੰ ਪਚਾਨਵੇਂ ਦਿਨ ਹੋ ਗਏ ਆ ਰੋਜ਼ ਤੁਹਾਨੂੰ ਅਲੱਗ-ਅਲੱਗ ਪ੍ਰਕਾਰ ਦੀਆਂ ਦਸਤਾਰਾਂ ਸਿਖਾਉਂਦੇ ਹੋਏ ਨੂੰ ਤੇ ਸਜਾ ਕੇ ਦਿਖਾਉਂਦੇ ਹੋਏ ਨੂੰ। ਜੇਕਰ ਤੁਸੀਂ ਅੱਗੇ ਵੀ ਸਿੱਖਦੇ ਰਹਿਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੋਰ ਵੀਡੀਓ ਡਿਸਕ੍ਰਿਪਸ਼ਨ 'ਚ ਨੇ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਹੋਰ ਨਵੀਂ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।